ਮਿੱਤਰੋ, ਕਹਿੰਦੇ ਕਰੋ ਨੋਟ, ਅੱਜ ਆਪਾਂ ਫੇਰ ਇੱਕ ਨਵੇਂ ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਹਾਂ। ਬੈਸਟਾਂ ਦੇ ਲਈ ਫੋਰ ਟਰੈਕਟਰ ਸੀ, ਕੌਣ ਲੈ ਗਿਆ ਫਿਰ ਜਿੱਤ ਕੇ ਕਹਿੰਦੇ ਫੋਰ ਟਰੈਕਟਰ। ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਕਬੱਡੀ ਦੀ ਅਪਡੇਟ ਜਿਹੜੀ ਹੁੰਦੀ ਹੈ ਉਹ ਆਪਾਂ ਹਰ ਰੋਜ਼ ਤੁਹਾਡੇ ਤੱਕ ਲੈ ਕੇ ਆਉਣੇ ਆ। ਗੱਲ ਕਰਾਂਗੇ Jethuke ਡਿਸਟ੍ਰਿਕਟ ਬਠਿੰਡੇ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ। ਫਾਈਨਲ ਮੈਚ ਆਈ ਜੰਗੀਆਣਾ ਤੇ ਸ਼ਕਰਪੁਰ ਦੇ ਵਿੱਚ। ਸ਼ਕਰਪੁਰ ਦੇ ਰਹੇ ਪੰਦਰਾਂ ਨੰਬਰ ਰਹੀ ਫਾਸਟ ਟੀਮ ਤੇ ਸਾਢੇ ਸੱਤ ਨੰਬਰ ਲੈ ਕੇ ਜੰਗੀਆਣਾ ਰਹੀ ਸੈਕਿੰਡ ਟੀਮ। ਚੀਲੂ ਦੇ ਥੋੜ੍ਹੀ ਸੱਟ ਵੱਜ ਗਈ ਤੇ ਫਾਈਨਲ ਜਿਹੜਾ ਪਹਿਲਾਂ ਹੀ ਸਮਾਪਤ ਹੋ ਗਿਆ। ਬੈਸਟ ਰੇਡਰ ਬਣ ਕੇ ਫਿਰ ਕੌਣ ਲੈ ਗਿਆ? ਨੀਲਾ ਫੋਰਡ ਜਿੱਤ ਗਏ ਕਹਿੰਦੇ। ਬੈਸਟ ਰੇਡਰ ਬਣੇ ਇੱਥੇ ਦੋ ਜਣੇ, ਸਾਜੀ ਸ਼ਕਰਪੁਰੀਆ ਪੰਜ ਰੇਡਾਂ ਪੰਜ ਨੰਬਰ, ਪੂਰੀਆ ਸੀਸਰ ਵਾਲਾ ਪੰਜ ਰੇਡਾਂ ਪੰਜ ਨੰਬਰ, ਨਾਨ ਸਟਾਪ ਆ ਗਏ ਦੋਨੇ ਮੁੰਡੇ ਤੇ ਬੈਸਟ ਬਣੇ ਅੱਜ ਦੇ ਤੇ ਜਿੱਤ ਗਏ ਫੋਰ ਟਰੈਕਟਰ ਸਾਂਝੇ ਤੌਰ ਤੇ। ਤੇ ਬੈਸਟ ਜਾਫੀ ਬਣਿਆ ਫਰਿਆਦ ਸ਼ਕਰਪੁਰੀਆ, ਤਿੰਨ ਟੱਚ ਦੋ ਜੱਫੇ, ਤੇ ਜੱਗੂ ਹਾਕਮ ਵਾਲੀ ਦੇ ਟੱਚ ਜਾਂਦੇ ਸੀ, ਉਹਦੇ ਵੀ ਦੋ ਜੱਫੇ ਸੀਗੇ। ਫਰਿਆਦ ਸ਼ਕਰਪੁਰੀਆ ਬਣਿਆ ਬੈਸਟ ਜਾਫੀ ਤੇ ਜਿੱਤ ਗਿਆ ਕਹਿੰਦੇ ਨੀਲਾ ਛੱਤੀ ਸੌ ਫੋਰ ਟਰੈਕਟਰ। ਪਹਿਲਾ ਨਾਮ ਇਕਹੱਤਰ ਹਜ਼ਾਰ ਸੀ, ਦੂਜਾ ਨਾਮ ਇਕਵੰਜਾ ਹਜ਼ਾਰ ਸੀ। ਬੈਸਟਾਂ ਦੇ ਲਈ ਫੋਰ ਟਰੈਕਟਰ ਸੀਗੇ। ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ, thank you.